ਪੰਜਾਬ ਨੂੰ ਜਿਹੜਾ ਚਿੱਟੇ ਜ਼ਰਾਇ ਬਹੁਤ ਜ਼ਿਆਦਾ ਮਤਲਬ ਗਲਤ ਤਰੀਕੇ ਨਾਲ ਬਾਹਰ ਫੇਮਸ ਕੀਤਾ ਗਿਆ ਹੈ ਹਨਾ ਇੱਕ ਪ੍ਰੋਪੋਗੈਂਡਾ ਦੇ ਥਰੂ ਸੋ ਉਹਦੇ ਅਗੇਂਸਟ ਉਸ ਤੋਂ ਇਲਾਵਾ ਜਿਹੜੀ ਪੋਜ਼ਿਟਿਵਿਟੀ ਵਾਲੀ ਵਾਈਟ ਚੀਜ਼ ਹੈ ਵਾਈਟ ਪੀਸ ਦਾ ਮੰਦਰ ਰੰਗ ਹੈ ਹਨਾ ਵਾਈਟ ਮੁਹੱਬਤ ਦਾ ਰੰਗ ਹੈ ਵਾਈਟ ਕਪਾਹ ਹੈ ਵਾਈਟ ਫੁੱਲ ਨੇ ਵਾਈਟ ਚਿੱਟਾ ਕੁੜਤਾ ਵੀ ਅਮਾਪਾ ਬੜੀ ਟੌਹਨਾ ਪਾ ਕੇ ਜਾਈਦਾ ਸੋ ਇਹ ਉਸ ਵਾਈਟਨੈਸ ਦੇ ਉੱਪਰ ਦੀ ਗੱਲ ਹੈ ਨਾ ਕਿ ਜਿਹੜਾ ਵਾਈਟ ਚਿੱਟਾ ਜਿਹਨੂੰ ਨਸ਼ੇ ਨਾਲ ਜੋੜਿਆ ਜਾਂਦਾ ਹਮੇਸ਼ਾ ਉਹਦੇ ਉੱਪਰ ਨਹੀਂ ਪਲੱਸ ਇਹਦੇ ਵਿੱਚ ਯੂਨੀਵਰਸਿਟੀ ਕਲਚਰ ਉਹ ਤੋਂ ਕਿਦਾਂ ਮੁੰਡੇ ਕੁੜੀਆਂ ਨਿਕਲਦੇ ਨੇ ਉਹਦੇ ਚੋਂ ਮੁੰਡੇ ਆਈਪੀਐਸ ਅਫਸਰ ਬਹੰਦੇ ਨੇ ਕੋਈ ਸਪੋਰਟਸ ਛੱਕੇ ਨਿਕਲਦਾ ਹੈ ਕੋਈ ਡੀਐਸਪੀ ਲੱਗਦਾ ਹੈ ਕੋਈ ਗੈਂਗਸਟਰ ਬੰਦਾ ਹੈ ਤੇ ਜੇ ਕੋਈ ਬਿਲਕੁਲ ਜੀ ਗੈਂਗਵਾਲਸ ਦੇ ਉੱਪਰ ਫਿਲਮ ਹੈ 100% ਸੇ ਉਹਦੇ ਆਲੇ ਦੁਆਲੇ ਦਾ ਪੂਰਾ ਤਾਣਾ ਬਾਣਾ ਜੀ politically ਜਿੱਦਾਂ ਚੀਜ਼ਾਂ ਮੈਨੂਵੇਲੇਟ ਕੀਤੀਆਂ ਜਾਂਦੀਆਂ ਨੇ ਲੋਕੀ ਉਹਨੂੰ ਯੂਜ਼ ਕਰਦੇ ਨੇ ਯੰਗਸਟਰਸ ਨੂੰ ਤੇ ਮੈਨੂੰ ਲੱਗਦਾ ਹੈ ਕਿ ਹਰ ਇੱਕ ਯੰਗਸਟਰ ਨਾਲ ਇਹ ਫਿਲਮ ਰਿਲੇਟ ਕਰਦੀ ਹੈ ਚਾਹੇ ਕੁੜੀ ਹੈ ਚਾਹੇ ਮੁੰਡਾ ਹੈ ਜਿਹੜਾ ਵੀ ਕਾਲਜ ਜਿ ਯੂਨੀਵਰਸਿਟੀ ਚ ਪੜ੍ਹਦਾ ਹੈ ਉਹਨੂੰ ਇਹ ਫਿਲਮ ਜ਼ਰੂ ਸੋ ਉਹਨਾਂ ਦੀ ਜਿਹੜੀ ਰੀਅਲ ਲਾਈਫ ਜਿਹੜੇ ਇਸ ਟਾਈਮ ਉ ਜੀਰੇ ਨੇ ਉਹਦੇ ਉੱਪਰ ਬੇਸਡ ਹੈ ਫਿਲਮ ਮੈਸੇਜ ਕੀ ਦੇਣਾ ਚਾਹੁੰਦੇ ਮੂਵੀ ਰਾਈ ਕਿਉਂਕਿ ਜਿਆਦਾਤਰ ਸਾਰੇ ਨਵੇਂ ਕੈਰੈਕਟਰ ਹੀ ਦਿੱਤੇ ਗਏ ਨੇ ਇਸ ਤੋਂ ਮੈਸੇਜ ਕੀ ਦੇਣਾ ਚਾਹੁੰਦੇ ਵੀਰੇ ਮੈਸੇਜ ਅੱਜਕੱਲ ਇੰਸਟਾਗ੍ਰam ਤੇ ਤੁਹਾਨੂੰ 10 ਮਿਲਦੇ ਆ ਨਾ 1 ਸਕਿੰਟ ਦੇ ਵਿੱਚ ਬੰਦਾ ਉਹ ਨਹੀਂ ਪੜਦਾ ਬਾਅਦ ਦੀ ਗੱਲ ਹੁੰਦੀ ਕਿ ਸੇਹ ਦੇ ਨਾਲੀ ਗੱਲ ਇਹ ਕੋਈ ਲੈਕਚਰ ਨਹੀਂ ਦਿੱਤਾ ਗਿਆ ਫਿਲਮ 'ਚ ਬਟ ਜੋ ਸੱਚਾਈ ਹੈ ਉਹ ਦਿਖਾਈ ਗਈ ਹੈ ਤੇ ਸੱਚਾਈ ਦੇ ਵਿੱਚ ਨਾ ਅਸੀਂ ਕਿਹਾ ਵੀ ਇਹ ਚੀਜ਼ ਗਲਤ ਹੈ ਤੇ ਨਾ ਸਹੀ ਹੈ ਨਾ ਕਿਸੇ ਦਾ ਪੱਖ ਲਿਆ ਨਾ ਅਸੀਂ ਕਿਸੇ ਅਗੇਂਸਟ ਬੋਲੇ ਆ ਉਹ ਆਡੀਅੰ ਮੰਦੇ ਸਾਬਾ ਬਾਬੇ ਜੀ ਅਸੀਂ ਚੜ੍ਹਦੀ ਕਲਾ ਮੰਗੀ ਦੀ ਜੀ ਸਿਹਤਮੰਦ ਜੀਵਨ ਰਵੇ ਬਾਕੀ ਜੋ ਕੰਮ ਕਰ ਰਹੇ ਆ ਉਹਨੂੰ ਭਾਗ ਲੱਗਣ ਹਨਾ ਸਾਰੀ ਟੀਮ ਨੇ ਮਿਹਨਤ ਕੀਤੀ ਹੈ ਉਹ ਵੀ ਅਰਦਾਸ ਕਰਨਾ ਹੈ ਜੀ 13 ਤਰੀਕ ਜੀ 13 ਅਕਤੂਬਰ ਜੀ ਕੱਲ ਦੀ ਡੇਟ ਹੈ ਮੈਸੇਜ ਇਹ ਹੀ ਖੁਸ਼ ਰਹਾ ਕਰੋ ਬਾਕੀ ਨੂੰ ਦੁਖੀ ਨਾ ਕਰਿਆ ਕਰੋ ਤੇ ਚੰਗੀਆਂ ਚੀਜ਼ਾਂ ਵੀ ਦੇਖਿਆ ਕਰੋ ਮਾੜੀਆਂ ਚੀਜ਼ਾਂ ਵੀ ਦੇਖਿਆ ਕਰੋ ਬਟ ਐਂਡ ਆਫ ਦਾ ਡੇ ਚੂਸ ਕਰਨਾ ਤੁਹਾਡਾ ਆਪਣਾ ਰਾਈਟ ਹੁੰਦਾ ਹੈ ਨਾ ਉਹ ਫ੍ਰੀडम ਆਮੇਸ਼ਾ ਤੁਹਾਡੇ ਕੋਲ ਹੁੰਦੀ ਹੈ ਇੱਕ ਬੰਦਾ ਗਲਤ ਵੀ ਹੈ ਤੁਹਾਡੇ ਸਾਹਮਣੇ ਸਹੀ ਵੀ ਹੈ ਤੁਸੀਂ ਕਿਹਨੂੰ ਚੂਜ਼ ਕਰਦੇ ਹੋ ਉਹ ਤੁਹਾਡੇ ਤੇ ਥੋੜਾ ਜਿਆਦਾ ਨਹੀਂ ਕਿਉਂਕਿ 13 ਤਰੀਕ ਨੂੰ ਹੋਰ ਪੰਜਾਬੀ ਫਿਲਮਾਂ ਰਿਲੀਜ਼ ਹੋਣ ਜਾ ਰਹੀਆਂ ਹਨ ਸ਼ਹਿਰ ਕਰਾਚੇ ਸਾਨੂੰ ਆਪਣੀ ਤਰਫੋਂ ਲੈ ਕੇ ਕੀ ਉਮੀਦਾਂ ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੀਦਾ ਪਾਜੀ ਉਮੀਦ ਇਹ ਹੈ ਵੀ ਤੁਹਾਡੇ ਘਰੇ ਪਨੀਰ ਬਣਿਆ ਤੁਸੀਂ ਪਨੀਰ ਖਾਓਗੇ ਸਾਹਮਣੇ ਘਰੇ ਬਕਰਾ ਬਣਿਆ ਕਿ ਉਹ ਬਣਿਆ ਕਿ ਉਹ ਦਾਲ ਬਣੀ ਹੈ ਭੁੱਖਾ ਮਰਦਾ ਤੱਕ ਕੀ ਲੈਣਾ ਹੈ ਨਾ ਪਰਮਾਤਮਾ ਨੇ ਸਭ ਨੂੰ ਉਹਦਾ ਹੀ ਜਗ ਬਖਸ਼ਿਆ ਹੈ ਜਿੰਨੇ ਜੋ ਕਰਮ ਕੀਤਾ ਉਹਨੂੰ ਉਹਦਾ ਫਲ ਮਿਲ ਜਾਣਾ ਹੈ ਚੰਗੀ ਮਿਹਨਤ ਨਾਲ ਚੰਗੀ ਨੀਤ ਨਾਲ ਸਾਰੀ ਟੀਮ ਨੇ ਕੰਮ ਕੀਤਾ ਹੈ ਇਸ ਤੋਂ ਉੱਪਰ ਇਨਸਾਨ ਦੇ ਹੱਥ ਵੱਸ ਕੁਝ ਹੈ ਨਹੀਂ ਜੋ ਮਾਲਕ ਕਰੇਗਾ ਪਰਮਾਨੰਥ ਜੀ ਜੀ ਜੀ